ਅੱਗੇ ਵਧਦੇ ਹਾਂ, ਫਰੀਦਕੋਟ ਵਿੱਚ ਸ਼ੇਖ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਸੰਬੰਧੀ 29ਵਾਂ 5 ਦਿਨਾਂ ਮੇਲਾ ਸ਼ੁਰੂ ਹੋ ਚੁੱਕਾ ਹੈ। ਸੁਖਮਨੀ ਸਾਹਿਬ ਦੇ ਭੋਗ ਉਪਰੰਤ ਵਿਰਾਸਤੀ ਬਾਜ਼ਾਰਾਂ ਵਿੱਚ ਨਗਰ ਕੀਰਤਨ ਕੱਢਿਆ ਗਿਆ। ਇਸ ਤੋਂ ਇਲਾਵਾ ਸ਼ਾਮ ਨੂੰ ਦਰਬਾਰ ਗੰਜ ਕੰਪਲੈਕਸ ਦੇ ਵਿੱਚ ਡਰਾਮਾ ਫੈਸਟੀਵਲ ਦਾ ਉਦਘਾਟਨ ਹੋਵੇਗਾ। 20 ਸਤੰਬਰ ਨੂੰ ਸ਼ਨੀ ਸੈਮੀਨਾਰ, ਹਾਸਰਸ ਕਵੀ ਦਰਬਾਰ ਅਤੇ ਕਵਾਲੀਆਂ ਤੋਂ ਇਲਾਵਾ ਤਰਕਸ਼ੀਲ ਮੇਲਿਆਂ ਦਾ ਵੀ ਸ਼ੁਭਾਰੰਭ ਕੀਤਾ ਜਾਵੇਗਾ। 21 ਸਤੰਬਰ ਨੂੰ ਤਰਕਸ਼ੀਲ ਮੇਲਾ ਸੂਫੀਆਨਾ ਸ਼ਾਮ ਕਰਵਾਈ ਜਾਏਗੀ। 22 ਸਤੰਬਰ ਨੂੰ ਪੇਂਡੂ ਖੇਡ ਮੇਲਾ ਅਤੇ ਕੌਮੀ ਲੋਕ ਨਾਚ ਉਤਸਵ ਮਨਾਇਆ ਜਾਵੇਗਾ। 23 ਸਤੰਬਰ ਨੂੰ ਟਿੱਲਾ ਬਾਬਾ ਸ਼ੇਖ ਫਰੀਦ ਤੋਂ ਸਵੇਰੇ 8 ਵਜੇ ਨਗਰ ਕੀਰਤਨ ਹੋਵੇਗਾ ਅਤੇ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਬਾਬਾ ਸ਼ੇਖ ਫਰੀਦ ਇਨਾਮ ਵੰਡ ਸਮਾਰੋਹ ਵੀ ਕੀਤਾ ਜਾਵੇਗਾ। ਸ਼ਾਮ ਨੂੰ ਸੱਭਿਆਚਾਰਕ ਪ੍ਰੋਗਰਾਮ ਕਰਵਾਏ ਜਾਣਗੇ ਅਤੇ ਧੂੰਆਂ ਰਹਿਤ ਆਤਿਸ਼ਬਾਜ਼ੀ ਇਸ ਮੇਲੇ ਵਿੱਚ ਖਾਸ ਰਹੇਗੀ। ਇਸ ਤੋਂ ਇਲਾਵਾ 19 ਸਤੰਬਰ ਤੋਂ ਲੈ ਕੇ 23 ਸਤੰਬਰ ਤੱਕ ਵੱਖ-ਵੱਖ ਖੇਡ ਮੁਕਾਬਲੇ ਵੀ ਕਰਵਾਏ ਜਾਣਗੇ।